ਉਹਨੇ ਪਹਿਲਾਂ ਗਾਲਾਂ ਕੱਢੀਆਂ ਵੀ ਨਕਲੀ ਸਿੰਘ ਤੇ ਬਾਣਾ ਪਾ ਲੈਂਦੇ ਨੇ, ਨਕਲੀ ਸਿੰਘ ਬਣਦੇ ਨੇ, ਜਿੱਧਰ ਨੂੰ ਮਰਜ਼ੀ ਤੁਰ ਪੈਂਦੇ ਨੇ। ਇਹ ਇਹ ਵੀ ਅੱਗੋਂ ਸਿੱਧੇ ਹੋਏ ਤੇ ਮੇਰੇ ਮੁੰਡੇ ਨੇ ਤਾਂ ਸਗੋਂ ਉਹਨੂੰ ਆਖਿਆ ਵੀ ਜਾ, ਅਸੀਂ ਆਏ ਆਪਣੇ ਕੰਮ। ਉਹ ਗਾਲਾਂ ਕੱਢਣੋਂ ਮੁੜਿਆ ਨਹੀਂ ਤੇ ਉੱਥੇ ਹੀ ਬਸ ਇੰਨੇ ਗੱਲ 'ਚ ਹੀ।
ਜਦੋਂ ਇਹ ਵਾਰਦਾਤ ਹੋਈ ਹੈ ਤੇ ਜਿਹੜਾ ਹਿੰਦੂ ਜਗਤ ਵਾਲੇ ਉਹ ਕਈ ਬੰਦੇ ਵਿੱਚ ਨੇ, ਉਹ ਕਹਿੰਦੇ ਅਸੀਂ ਖਾਨਦਾਨ ਤਬਾਹ ਕਰ ਦਿਆਂਗੇ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਕਿਸੇ ਨੇ ਵੀ ਵੰਗਾਂ ਨਹੀਂ ਹੱਥ 'ਚ ਪਾਈਆਂ ਹੁੰਦੀਆਂ।
ਕਦੇ ਸਰਬਜੀਤ ਨੇ ਕਿਹਾ ਸੀਗਾ ਕਿ ਜੋ ਥਾਪਰ ਬੋਲਦਾ ਜਾਂ ਇਹ ਕਈ ਇਹੋ ਜਿਹੇ ਚਾਰ ਪੰਜ ਤੁਰੇ ਫਿਰਦੇ ਆ, ਬੋਲਦੇ ਨੇ ਵੀ ਇਹਨਾਂ ਨਾਲ ਕਦੇ ਮੈਂ ਟੱਕਰਾਂਗਾ, ਕਦੇ ਕਿਹਾ ਸੀ ਤੁਹਾਨੂੰ?
ਇਹ ਨਜਾਇਜ਼ ਹੀ ਇਹਨਾਂ ਤੇ ਪਾਈ ਜਾਂਦੇ ਨੇ ਜੋ ਪਾਉਂਦੇ ਨੇ। ਉਹ ਜੋ ਮਰਜ਼ੀ ਬੋਲੀ ਜਾਣ। ਉਹ ਆਪਣੇ ਆਪ ਨੂੰ ਹਿੰਦੂ ਕਹੀ ਜਾਂਦੇ ਨੇ, ਸਿੱਖਾਂ ਨੂੰ ਅਲੱਗ ਕਰੀ ਜਾਂਦੇ ਨੇ। ਇਹ ਪਾੜਾ ਤੇ ਉਹ ਪਾ ਰਹੇ ਨੇ।
ਹਿੰਦੂਆਂ ਨੂੰ ਇਹਨਾਂ ਨੇ ਇੰਨੇ ਅਧਿਕਾਰ ਦਿੱਤੇ ਨੇ, ਦਿਨ ਰਾਤ ਗਲਤ ਬੋਲੀ ਜਾਂਦੇ ਨੇ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਸਾਡਾ ਕੋਈ ਬੰਦਾ ਮੂੰਹ ਕੱਢਦੇ ਖਾਲਿਸਤਾਨ ਹੈ ਤਾਂ ਉਸੇ ਘੜੀ ਪੁਲਿਸ ਉਹਦੇ ਘਰ ਭੱਜ ਕੇ ਘਰ ਚਲੀ ਜਾਂਦੀ ਹੈ।
ਜਿਹੜਾ ਮੌਜੂਦਾ ਵਾਕਿਆ ਹੋਇਆ ਲੁਧਿਆਣੇ ਵਾਲਾ, ਇਹਨੂੰ ਜ਼ਿਆਦਾਤਰ ਮੀਡੀਆ ਹਿੰਦੂ ਵਰਸਸ ਸਿੱਖ ਬਣਾ ਰਿਹਾ। ਕੋਈ ਲੁਧਿਆਣੇ ਕਦੇ ਜਾਖੜ ਆ ਰਿਹਾ ਲੁਧਿਆਣੇ, ਕਦੇ ਰਵਨੀਤ ਬਿੱਟੂ ਦਾ ਬਿਆਨ ਆ ਰਿਹਾ, ਕਦੇ ਵੜਿੰਗ ਦਾ ਬਿਆਨ ਆ ਰਿਹਾ, ਕਦੇ ਬਨਵਾਰੀ ਲਾਲ ਪੁਰੋਹਿਤ ਜਿਹੜੇ ਆਪਣੇ ਗਵਰਨਰ ਹੈ ਭੱਜੇ ਜਾ ਰਹੇ ਲੁਧਿਆਣੇ। ਹਾਲਾਂਕਿ ਉਹ ਬੰਦਾ ਮਰਿਆ ਨਹੀਂ, ਕਿੰਨੀਆਂ ਗਲਤੀਆਂ ਕਰ ਰਹੀਆਂ ਉਹਦੇ ਬਾਰੇ ਕਿਸੇ ਨੂੰ ਕੋਈ ਚੱਕਰ ਨਹੀਂ। ਅਸੀਂ ਹਿੰਦੂਆਂ ਦੀ ਸਰਕਾਰ ਨੂੰ, ਹਿੰਦੁਸਤਾਨ ਨੂੰ, ਚਾਹੇ ਪੰਜਾਬ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਦੇ ਕਿ ਸਿਕਿਉਰਿਟੀ ਤੰਤਰ 'ਚ ਉਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਬੰਦੇ ਬਣਾਇਆ ਜਾਵੇ, ਇਹਨਾਂ ਨੂੰ ਇਨਸਾਨੀ ਰੂਪ ਦੱਸਿਆ ਜਾਵੇ ਕਿ ਇਨਸਾਨ ਕਿਹੋ ਜਿਹੇ ਹੁੰਦੇ ਆ। ਕਿਰਪਾਨ ਹੈ, ਇਹ ਤਾਂ ਸਾਡੇ ਗੁਰੂ ਸਾਹਿਬ ਨੇ ਤਿੰਨ ਸੌ ਸਾਲ ਪਹਿਲਾਂ ਦੀ ਉਹ ਕਿਰਪਾਨ ਅਸੀਂ ਲੈ ਕੇ ਜੀ ਰਹੇ ਹਾਂ, ਜਿਹੜੀ ਸਰਕਾਰ ਇਸ ਟਾਈਮ ਐਟਮ ਬੰਬ ਬਣਾ ਕੇ ਬੈਠੀ ਹੈ। ਸਾਡਾ ਉਹ ਸਰਕਾਰ ਨਾਲ ਮੁਕਾਬਲਾ।
ਬੀਤੇ ਦਿਨਾਂ ਦੇ ਵਿੱਚ ਜੋ ਕੁਝ ਲੁਧਿਆਣੇ ਦੇ ਵਿੱਚ ਹੋਇਆ ਸੀਗਾ ਉਹ ਅਸੀਂ ਸਾਰਿਆਂ ਨੇ ਦੇਖਿਆ। ਕਹਿੰਦੇ ਬੋਲਬਾਣੀ ਠੀਕ ਨਹੀਂ ਸੀਗੀ, ਇਸ ਕਰਕੇ ਉੱਥੇ ਸਿੰਘਾਂ ਨੂੰ ਇਹ ਕੰਮ ਕਰਨਾ ਪਿਆ। ਪਰ ਕਿਤੇ ਨਾ ਕਿਤੇ ਉਹਨਾਂ ਨੇ ਬਹੁਤ ਅਜਿਹੇ ਭਾਸ਼ਣ ਦਿੱਤੇ ਹੋਏ ਸੀਗੇ ਗੁਰੂਆਂ ਪ੍ਰਤੀ, ਸਿੱਖਾਂ ਪ੍ਰਤੀ, ਤਾਂ ਇਸ ਕਰਕੇ ਕਹਿੰਦੇ ਕਦਮ ਚੁੱਕਣਾ ਪਿਆ। ਤੇ ਉਹਨਾਂ ਦਾ ਪਰਿਵਾਰ, ਜਿਹੜੇ ਸਿੰਘਾਂ ਨੇ ਇਹ ਕਾਰਵਾਈ ਕੀਤੀ ਸੀਗੀ, ਸਰਬਜੀਤ ਸਿੰਘ, ਹਰਜੋਤ ਸਿੰਘ, ਤੇ ਉਹਨਾਂ ਦੀ ਜਿਹੜੀ ਹੈ ਫੈਮਿਲੀ ਅੱਜ ਚੰਡੀਗੜ੍ਹ ਪਹੁੰਚੀ ਹੈ, ਕਿਉਂਕਿ ਪੈਰਵਾਈ ਕਿਵੇਂ ਹੋਣੀ ਹੈ, ਕਿਵੇਂ ਕੁਝ ਚੱਲਣਾ ਹੈ, ਉਹ ਸਾਰੀਆਂ ਚੀਜ਼ਾਂ ਨੇ। ਇਹ ਐਕਸਕਲੂਸਿਵ ਤਸਵੀਰਾਂ ਨੇ, ਇਹ ਐਕਸਕਲੂਸਿਵ ਬਿਆਨ ਨੇ, ਤੁਹਾਡੇ ਨਾਲ ਔਜ਼ਾਰ ਟੀਵੀ ਦੇ ਉੱਤੇ ਸਾਂਝੇ ਕਰਾਂਗਾ ਕਿ ਫੈਮਲੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਸਰਬਜੀਤ ਸਿੰਘ ਦੇ ਫਾਦਰ ਚਰਨਜੀਤ ਸਿੰਘ ਹੋਰੀ ਤੇ ਹਰਜੀਤ ਸਿੰਘ ਜੀ ਹੋਰੀ ਇੱਥੇ ਪਹੁੰਚੇ ਹੋਏ ਨੇ, ਇਹ ਦੋਨੋਂ ਜਣੇ, ਤਾਂ ਨਾਲ ਭਾਈ ਸਾਹਿਬ ਜੀ ਗੁਰਿੰਦਰ ਸਿੰਘ ਜੀ ਹੋਰੀ ਨੇ। ਇਹ ਇੱਥੋਂ ਸਿੰਘਾਂ ਦੇ ਨਾਲ ਇੱਥੇ ਪਹੁੰਚੇ ਨੇ ਮੋਰਚੇ ਦੇ ਵਿੱਚ, ਤੇ ਇਹ ਆ ਕੇ ਇੱਥੇ ਆਪਦੀ ਗੱਲ ਰੱਖਣਗੇ ਤੇ ਨਾਲ ਮੁਲਾਕਾਤਾਂ ਕਰੀ ਜਾਣਗੀਆਂ ਸਿੰਘਾਂ ਦੇ ਨਾਲ ਕਿ ਕਿਵੇਂ ਕਿਵੇਂ ਅੱਗੇ ਚੱਲਣਾ। ਪਰ ਉਹਨਾਂ ਨੇ ਜੋ ਕੁਝ ਕੀਤਾ ਜਾਂ ਇਹਨਾਂ ਨੂੰ ਕੋਈ ਉਸ ਦੀ ਗਿਲਾ ਹੈਗਾ ਜਾਂ ਉਹਨਾਂ ਦੇ ਪਰਿਵਾਰ ਨੂੰ ਕੋਈ ਗਿਲਾ ਹੈਗਾ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਭਾਈ ਸਾਹਿਬ ਜੀ ਤੋਂ ਸਮਝ ਲਈਏ ਕਿ ਪਰਿਵਾਰ ਇੱਥੇ ਪਹੁੰਚਿਆ ਤੇ ਕੀ ਕੁਛ ਅੱਗੇ ਚੀਜ਼ਾਂ ਹੋਣਗੀਆਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਸਰਬਜੀਤ ਸਿੰਘ ਜੀ ਹੋਰੀ ਤੇ ਜੋ ਹਰਜੋਤ ਸਿੰਘ ਹੋਰੀ ਨੇ, ਉਹਨਾਂ ਦੀ ਫੈਮਿਲੀ ਇੱਥੇ ਪਹੁੰਚੀ ਹੈ।
ਤੇ ਪਹੁੰਚਣ ਦਾ ਕਾਰਨ ਕੀ ਮੰਨੀਏ, ਕਿਉਂਕਿ ਹਜੇ ਤੱਕ ਮੀਡੀਆ ਦੇ ਵਿੱਚ ਆਏ ਨਹੀਂ ਸੀਗੇ, ਇਹ ਪਹਿਲਾ ਬਿਆਨ ਤੇ ਪਹਿਲੇ ਇੰਟਰਵਿਊ ਹੋਣਗੀਆਂ, ਤੇ ਇੱਥੇ ਆਉਣ ਦਾ ਕਾਰਨ ਕੀ ਹੈ ਤੇ ਅੱਗੇ ਕੀ ਜਿਹੜੀ ਹੈ ਤੁਸੀਂ ਸੋਚ ਰਹੇ ਹੋ ਕਿ ਹੋਣਾ ਚਾਹੀਦਾ?
ਦੇਖੋ, ਜਿਹੜਾ ਮੌਜੂਦਾ ਵਾਕਿਆ ਹੋਇਆ ਲੁਧਿਆਣੇ ਵਾਲਾ, ਇਹਨੂੰ ਜ਼ਿਆਦਾਤਰ ਮੀਡੀਆ ਹਿੰਦੂ ਵਰਸਸ ਸਿੱਖ ਬਣਾ ਰਿਹਾ। ਇਸ ਵਿੱਚ ਤੁਸੀਂ ਕਿਸੇ ਵੀ ਇੱਕ ਵੀ ਹਿੰਦੂ ਦਾ ਬਿਆਨ ਦਿਖਾ ਦਿਓ ਜਿਨ੍ਹਾਂ ਨੇ ਸ਼ਿਵ ਸੈਨਾ ਨੂੰ ਚੰਗਾ ਮਾੜਾ ਕਿਹਾ ਹੋਵੇ, ਉਹ ਇਸ ਚੀਜ਼ ਤੋਂ ਬਾਹਰ ਨੇ। ਜਿਹੜੇ ਇਹ ਜਿਹੜੀ ਲੜਾਈ ਹੋ ਰਹੀ ਹੈ, ਇਹਦੇ ਵਿੱਚ ਸਾਰਾ ਜੋ ਵਰਲਡ ਹੈ, ਸਾਰਾ ਜਾਣੀ ਕਿ ਇਹਨਾਂ ਦਾ ਤਤਪਰ ਹਿੰਦੁਸਤਾਨ ਦਾ ਢਾਂਚਾ, ਪ੍ਰਬੰਧਕੀ ਢਾਂਚਾ, ਉਹ ਸਾਰਾ ਮੁੱਦੇ ਪੈਰ ਭੱਜਿਆ ਆ ਰਿਹਾ। ਕੋਈ ਲੁਧਿਆਣੇ ਕਦੇ ਜਾਖੜ ਆ ਰਿਹਾ ਲੁਧਿਆਣੇ, ਕਦੇ ਰਵਨੀਤ ਬਿੱਟੂ ਦਾ ਬਿਆਨ ਆ ਰਿਹਾ, ਕਦੇ ਵੜਿੰਗ ਦਾ ਬਿਆਨ ਆ ਰਿਹਾ, ਕਦੇ ਬਨਵਾਰੀ ਲਾਲ ਪੁਰੋਹਿਤ ਜਿਹੜੇ ਆਪਣੇ ਗਵਰਨਰ ਹੈ ਭੱਜੇ ਜਾ ਰਹੇ ਲੁਧਿਆਣੇ। ਹਾਲਾਂਕਿ ਉਹ ਬੰਦਾ ਮਰਿਆ ਨਹੀਂ, ਕਿੰਨੀਆਂ ਗਲਤੀਆਂ ਕਰ ਰਹੀਆਂ ਉਹਦੇ ਬਾਰੇ ਕਿਸੇ ਨੂੰ ਕੋਈ ਚੱਕਰ ਨਹੀਂ, ਸਿਰਫ ਇਹ ਬਿਆਨ ਦੇ ਉਹਦੇ ਵਾਸਤੇ ਆਪਣੇ ਪ੍ਰਸਿੱਧੀ ਖੱਟਣ ਵਾਸਤੇ ਸਾਰੇ ਪਹੁੰਚੇ। ਪਰ ਫਿਰ ਦੇਖਿਓ ਸਿੱਖ ਜਗਤ ਦਾ ਕਿੱਡਾ ਬੜਾ ਜਿਗਰਾ, ਸਿੱਖਾਂ ਨੇ ਹਲੇ ਕੋਈ ਵੀ ਇੱਕ ਬਿਆਨ ਨਹੀਂ ਲਾਇਆ, ਉਹਨਾਂ ਨੇ ਕਿੰਨਾ ਮੀਡੀਆ ਸਾਹਮਣੇ ਗਲਤ ਮਲਤ ਬੋਲਣ ਦੀ ਕੋਸ਼ਿਸ਼ ਕਰੀ। ਤਾਂ ਇਸ ਤੋਂ ਬਾਅਦ ਵੱਖ-ਵੱਖ ਪਾਰਟੀਆਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੱਲੋਂ ਅਸੀਂ ਕੱਲ੍ਹ ਉੱਥੇ ਪਹੁੰਚੇ, ਸਿੰਘਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਤਾਂ ਉਸੇ ਸਿਲਸਿਲੇ 'ਚ ਬਾਰ ਅੱਗੇ ਅੱਜ ਕੌਮੀ ਇਨਸਾਫ ਮੋਰਚੇ 'ਚ ਮੋਹਾਲੀ 'ਚ ਪਹੁੰਚੇ ਪਰਿਵਾਰ, ਕਿਉਂਕਿ ਜੇ ਉਹਨਾਂ ਕੋਲ ਢਾਂਚਾ ਤਾਂ ਸਾਡੇ ਕੋਲ ਸਿੱਖ ਪੰਥ ਸਿੱਖ ਪੰਥ ਦੇ ਵੀਰ ਭੈਣ ਜਿੰਨੇ ਵੀ ਹਨ ਸਾਰੇ ਇਹ ਪਰਿਵਾਰ ਨਾਲ ਖੜ੍ਹੇ ਨੇ। ਅਤੇ ਜਿਵੇਂ ਅਸੀਂ ਕੱਲ੍ਹ ਵੀ ਉਹ ਕਹਿ ਕੇ ਆਏ ਵੀ ਜਿਵੇਂ ਵੀ ਤੁਹਾਨੂੰ ਲੋੜ ਹੈ ਅਸੀਂ ਉਵੇਂ ਇਸ ਪਾਰਟੀ ਵੱਲੋਂ ਕੌਮੀ ਇਨਸਾਫ ਮੋਰਚੇ 'ਚ ਅੱਜ ਆਏ, ਜਿਵੇਂ ਕਿਸੇ ਨੂੰ ਨਿਹੰਗ ਸਿੰਘਾਂ ਵੱਲੋਂ ਹੋਰ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨਾਲ ਖੜ੍ਹੀਆਂ ਨੇ। ਪਰ ਗੱਲ ਇਹ ਹੈ ਕਿ ਜੋ ਅਸੀਂ ਆ, ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੇ ਸਿੱਖਾਂ ਨਾਲ ਗੱਲ ਚੱਕਦੇ ਹਾਂ, ਅਤੇ ਜੋ ਉਹ ਹੈ ਉਹਨਾਂ ਨਾਲ ਇੱਕ ਸਰਕਾਰ ਖੜ੍ਹੀ ਪਿੱਠ ਥਾਪੜਦੀ ਹੈ ਵੀ ਤੁਸੀਂ ਸਿੱਖਾਂ ਨੂੰ ਗਲਤ ਬੋਲੋ, ਅਸੀਂ ਤੁਹਾਨੂੰ ਸਿਕਿਉਰਿਟੀ ਦੇਵਾਂਗੇ ਅਤੇ ਤੁਸੀਂ ਜੋ ਵੀ ਅੱਗ ਲਾਉਣੀ ਹੈ ਤੁਸੀਂ ਲਾਓ, ਤੁਹਾਨੂੰ ਪੂਰੀ ਪੂਰੀ ਖੁੱਲ੍ਹ ਹੈ। ਅਤੇ ਉਸੇ ਵਿਸ਼ੇ 'ਤੇ ਅੱਜ ਪਰਿਵਾਰ ਇੱਥੇ ਪਹੁੰਚਿਆ ਅਤੇ ਇਸ ਪਰਿਵਾਰ ਨਾਲ ਗੱਲਬਾਤ ਕਰ ਰਹੇ ਨੇ।
ਬਿਲਕੁਲ, ਤਾਂ ਬਾਪੂ ਜੀ ਹੋਰੀ ਸਾਡੇ ਨਾਲ ਨੇ। ਤਾਂ ਕੋਈ ਪਛਤਾਵਾ ਇਹਨਾਂ ਨੂੰ ਹੈਗਾ ਜਾਂ ਫਿਰ ਉਹਨਾਂ ਨੂੰ ਹੈਗਾ ਕੋਈ ਪਛਤਾਵਾ ਜੋ ਕੁਝ ਚੀਜ਼ਾਂ ਹੋਈਆਂ ਨੇ, ਅਸੀਂ ਇਹਨਾਂ ਤੋਂ ਕਿਉਂਕਿ ਪਹਿਲੇ ਬਿਆਨ ਨੇ ਤੁਹਾਡੇ ਨਾਲ ਸਾਂਝੇ ਕਰਾਂਗੇ। ਤਾਂ ਹਰਜੋਤ ਸਿੰਘ ਜੀ ਨੇ, ਬਾਪੂ ਚਰਨਜੀਤ ਸਿੰਘ ਜੀ ਨੇ। ਬਾਪੂ ਜੀ, ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ। ਤੁਹਾਡਾ ਪੁੱਤ ਸਰਬਜੀਤ, ਤੁਹਾਨੂੰ ਕੋਈ ਗਿਲਾ ਹੈਗਾ, ਕੋਈ ਪਛਤਾਵਾ ਹੈਗਾ, ਜਾਂ ਤੁਹਾਡੇ ਪੁੱਤ ਨੂੰ ਤੁਹਾਡੇ ਨਾਲ ਮੁਲਾਕਾਤ ਇੱਕ ਅੱਧੀ ਵਾਰੀ ਹੋਈ ਹੋਵੇ ਹੁਣ ਤੱਕ ਦੀ ਕੋਈ ਹੈਗਾ? ਇਹ ਸਾਰੇ ਵਾਕਿਏ ਬਾਰੇ ਪਹਿਲਾਂ ਦੱਸੋ ਕਿ ਕਿਵੇਂ ਸਿਨੈਰੀਓ ਤਿਆਰ ਹੋ ਗਿਆ ਸੀਗਾ ਤੇ ਉੱਥੇ ਸਰਬਜੀਤ ਤੇ ਹਰਜੀਤ ਹਰਜੋਤ ਪਹੁੰਚ ਗਏ ਸੀਗੇ।
ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ। ਮੈਨੂੰ ਬੁਖਾਰ ਚੜ੍ਹਿਆ ਸੀ ਅਤੇ ਮੈਂ ਕਿਹਾ ਵੀ ਬੇਟਾ ਮੈਨੂੰ ਦਵਾਈ ਲੈ ਲੈਣੀ ਹੈ। ਮੈਂ ਆਖਣ ਲੱਗਾ ਮੈਂ ਡੈਡੀ ਸਿਵਲ ਤੋਂ ਦਵਾਈ ਲੈ ਆਉਣਾ। ਉਹ ਸਿਰਫ ਮੇਰੀ ਦਵਾਈ ਲੈਣ ਗਏ ਹਨ ਅਤੇ ਜਿਹੜਾ ਨਾਲ ਦਾ ਸਿੰਘ ਸੀ ਉਹਦਾ ਵੀ ਬੁਖਾਰ ਨਹੀਂ ਸੀ ਲੱਥਦਾ ਅਤੇ ਉਹਦਾ ਵੀ ਟੈਸਟ ਕਰਾਉਣਾ ਸੀ, ਨਾਲੇ ਉਹਨੂੰ ਦਵਾਈ ਦਵਾਉਣੀ ਸੀ। ਇਸੇ ਚੱਕਰ ਸੰਬੰਧ 'ਚ ਗਏ ਸਨ। ਅੱਗੋਂ ਸਾਨੂੰ ਕੀ ਪਤਾ ਵੀ ਅੱਗੋਂ ਉਹਨਾਂ ਨੇ ਮਿਲ ਜਾਣਾ ਮੌਕੇ 'ਤੇ। ਆਪੋ 'ਚ ਉਹ ਇਹਨਾਂ ਇਹਨਾਂ ਦਾ ਕੋਈ ਆਪੋ 'ਚ ਗੱਲਬਾਤ ਹੋਈ ਹੋਣੀ ਉੱਥੇ, ਉਹਦੇ ਬਾਰੇ ਅਸੀਂ ਕਿਹੜਾ ਕੋਲ ਸਾਂ, ਜੋ ਪਬਲਿਕ ਕਹੀ ਜਾਂਦੀ ਅਸੀਂ ਸੁਣੀ ਜਾਂਦੇ ਹਾਂ। ਸਾਨੂੰ ਇਹਦੇ ਅੱਗੋਂ ਇਹਦੇ ਅੱਗੇ ਕੋਈ ਪਤਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਘੰਟੇ ਬਾਅਦ ਹੀ ਇੱਥੇ ਪੁਲਿਸ ਆ ਗਈ, ਆਖਣ ਲੱਗੇ ਆਹ ਗੱਲਬਾਤ ਹੋਈ ਹੈ। ਸਾਨੂੰ ਚੱਕ ਕੇ ਲੈ ਗਏ, ਸਾਨੂੰ ਵੀ ਲੈ ਗਏ, ਮੇਰੀ ਘਰ ਵਾਲੀ ਨੂੰ ਵੀ ਲੈ ਗਏ, ਮੇਰੀ ਲੜਕੀ ਨੂੰ ਵੀ ਲੈ ਆਏ, ਜਵਾਈ ਨੂੰ ਵੀ ਲੈ ਆਏ, ਸਾਰਿਆਂ ਨੂੰ ਚੱਕ ਕੇ ਲੈ ਗਏ। ਰਾਤ ਸਾਰੀ ਰਾਤ ਤੱਕ ਉੱਥੇ ਰੱਖਿਆ ਸਾਨੂੰ ਬਾਰਾਂ ਵਜੇ ਤੱਕ। ਅਤੇ ਉਦੋਂ ਬਾਅਦ ਸਾਨੂੰ ਫਿਰ ਜਦੋਂ ਛੱਡਿਆ ਮੇਰੀ ਲੜਕੀ ਦੇ, ਅਸੀਂ ਆਪਣੀ ਲੜਕੀ ਦੇ ਘਰੇ ਚਲੇ ਗਏ। ਸਾਨੂੰ ਕਹਿਣ ਲੱਗੇ ਤੁਸੀਂ ਘਰੇ ਨਹੀਂ ਜਾਣਾ, ਤੁਸੀਂ ਕਿਤੇ ਹੋਰ ਚਲੇ ਜਾਓ।
ਅੱਛਾ।
ਤੇ ਅਸੀਂ ਫਿਰ ਕਿੱਥੇ ਜਾਣਾ ਸੀ? ਆਪਣੀ ਲੜਕੀ ਕੋਲ ਜਾਣਾ ਸੀ।
ਹੂੰ। ਅੱਛਾ, ਉਹ ਤਾਂ ਚਲੋ ਤੁਹਾਡੀ ਸੇਫਟੀ ਵਾਸਤੇ ਹੋਏ ਕਿਹਾ ਹੋਣਾ ਉਹਨਾਂ ਨੇ। ਇਹ ਜੋ ਚੀਜ਼ਾਂ ਹੋਈਆਂ, ਜੋ ਕੁਝ ਮੀਡੀਆ ਕਹਿ ਰਿਹਾ, ਜੋ ਵੱਖਰੇ ਵੱਖਰੇ ਬਿਆਨ ਆ ਰਹੇ ਨੇ, ਭਾਵੇਂ ਪੁਲਿਸ ਨੇ ਬਿਆਨ ਦਿੱਤੇ, ਜਿਵੇਂ ਫੜੇ ਗਏ, ਉਹ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ ਜਿਹੜੇ ਬਿਆਨ ਆ ਰਹੇ ਨੇ ਹੁਣ ਤੱਕ ਕਿ ਉਹ ਉੱਥੇ ਪਹੁੰਚੇ, ਉਹਨਾਂ ਨੇ ਹਿੰਦੂਆਂ ਦੇ ਉੱਤੇ ਹਮਲਾ ਕਰ ਦਿੱਤਾ, ਹਿੰਦੂ ਸ਼ਬਦ ਜ਼ਿਆਦਾ ਜੋੜ ਦਿੱਤਾ ਜਾਂਦਾ ਕਿ ਸਾਰਿਆਂ ਵੱਲੋਂ ਹੀ ਕਿ ਹਿੰਦੂਆਂ ਦੇ ਉੱਤੇ ਹਮਲਾ ਕਰ ਦਿੱਤਾ?
ਉਹ ਉਹਨਾਂ ਦਾ ਤੇ ਰੋਜ਼ ਹੀ ਕੰਮ ਹੀ ਹੈ ਵੀ ਝੂਠ ਬੋਲਣ ਦਾ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਅਸੀਂ ਤੇ ਰੋਜ਼ ਹਿੰਦੂਆਂ ਦੇ ਨਾਲ ਹੀ ਰਹਿੰਦੇ ਹਾਂ। ਬਾਹਰੋਂ ਲੰਗਰ ਲਿਆਉਂਦੇ ਹਾਂ ਉਗਰਾਹੀ ਕਰਕੇ, ਜਿੰਨੇ ਉੱਥੇ ਝੌਂਪੜੀਆਂ ਵਾਲੇ ਬੈਠੇ ਨੇ ਉਹਨਾਂ ਨੂੰ ਬੱਚਿਆਂ ਨੂੰ ਲੰਗਰ ਵੀ ਛਕਾਈਦਾ, ਸਾਰੇ ਕੰਮ ਕਰੀਦੇ ਨੇ। ਅਸੀਂ ਤੇ ਅੱਜ ਤੱਕ ਉਹਨਾਂ ਦੇ ਬਾਰੇ ਕੋਈ ਗੱਲ ਹੀ ਨਹੀਂ ਕੀਤੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਕਿਸੇ ਦਾ। ਅਸੀਂ ਤੇ ਆਪਣੇ ਮਤਲਬ ਕੰਮ ਨਾਲ ਕੰਮ ਰੱਖਣੇ ਆ।
ਹੂੰ
ਅਸੀਂ ਅਸੀਂ ਉਹਨਾਂ ਦੇ ਬਾਰੇ ਕੋਈ ਗੱਲਬਾਤ ਨਹੀਂ ਕੀਤੀ ਕਿਸੇ ਨਾਲ।
ਹੂੰ ਅੱਛਾ, ਸਰਬਜੀਤ ਦੀ ਕਦੇ ਉਹ ਅ, ਥਾਪਰ ਦੇ ਨਾਲ ਕੋਈ ਅਣਬਣ ਸੀਗੀ ਕਿ ਥਾਪਰ ਅ, ਸਰਬਜੀਤ ਨੂੰ ਕੁਝ ਕਹਿੰਦਾ ਹੋਵੇ ਕਿ ਇਸ ਤਰੀਕੇ ਦੇ ਨਾਲ, ਤਾਂ ਕਰਕੇ ਸਰਬਜੀਤ ਨੇ ਕਾਰਵਾਈ ਕਰਤੀ, ਜਾਂ ਫਿਰ ਇਸ ਦੇ ਵਿੱਚ ਹੋਰ ਹੈ, ਜੋ ਕੁਝ ਬੋਲਬਾਣੀ ਸੀਗੀ ਉਸ ਨੂੰ ਦੇਖ ਕੇ ਸਰਬਜੀਤ ਨੇ ਕਾਰਵਾਈ ਕੀਤੀ?
ਉਹ ਤੇ ਹੁਣ ਮੌਕੇ ਤੇ ਜਿਹੜੀ ਗੱਲਬਾਤ ਹੈ ਉਹ ਇਹ ਆਂਦੇ ਨੇ ਵੀ ਜਦੋਂ ਇਹ ਉੱਥੇ ਗੇਟ ਤੇ ਗਏ ਨੇ, ਜਿਹੜੇ ਦੱਸਣ ਵਾਲੇ ਸਾਨੂੰ ਦੱਸਦੇ ਨੇ ਵੀ ਉਹਨੇ ਪਹਿਲਾਂ ਗਾਲਾਂ ਕੱਢੀਆਂ ਵੀ ਨਕਲੀ ਸਿੰਘ ਤੇ ਬਾਣਾ ਪਾ ਲੈਂਦੇ ਨੇ, ਨਕਲੀ ਸਿੰਘ ਬਣਦੇ ਨੇ, ਜਿੱਧਰ ਨੂੰ ਮਰਜ਼ੀ ਤੁਰ ਪੈਂਦੇ ਨੇ।
ਜੀ। ਅੱਛਾ, ਜਿਹੜਾ ਕੈਮਰੇ ਦੇ ਵਿੱਚ ਇੱਕ ਦਿਖ ਰਿਹਾ ਉਹ ਵੱਖਰੀ ਤਸਵੀਰ ਆ, ਉਸ ਤੋਂ ਪਿੱਛੇ ਵੀ ਜਿਹੜੀ ਆ ਥੋੜੀ ਬੋਲਬਾਣੀ ਹੋਈ, ਉੱਥੇ ਨਕਲੀ ਸਿੰਘ ਕਹਿਣ ਲੱਗ ਗਿਆ ਥਾਪਰ।
ਹਾਂ ਹਾਂ, ਨਕਲੀ ਸਿੰਘ ਕਹਿਣ ਲੱਗ ਗਿਆ ਜੀ, ਨਕਲੀ ਸਿੰਘ ਇਹ ਉਹ ਗਾਲਾਂ ਕੱਢਣ ਲੱਗ ਗਿਆ। ਜਦੋਂ ਇਹ ਇਹ ਵੀ ਅੱਗੋਂ ਸਿੱਧੇ ਹੋਏ ਤੇ ਮੇਰੇ ਮੁੰਡੇ ਨੇ ਤਾਂ ਸਗੋਂ ਉਹਨੂੰ ਆਖਿਆ ਵੀ ਜਾ, ਅਸੀਂ ਆਏ ਆਪਣੇ ਕੰਮ।
ਹੂੰ
ਉਹ ਗਾਲਾਂ ਕੱਢਣੋਂ ਮੁੜਿਆ ਨਹੀਂ ਤੇ ਉੱਥੇ ਹੀ ਬਸ ਇੰਨੇ ਗੱਲ 'ਚ ਹੀ।
ਹੂੰ ਤੁਹਾਨੂੰ ਕੋਈ ਪਛਤਾਵਾ ਆਏਗਾ ਜਾਂ ਤੁਹਾਡੇ ਬੱਚਿਆਂ ਨੂੰ ਕੋਈ ਪਛਤਾਵਾ ਆਏਗਾ, ਸਿੰਘਾਂ ਨੂੰ, ਕਿ ਇਹ ਚੀਜ਼ਾਂ ਹੋਈਆਂ ਤੇ ਇਹ ਨਹੀਂ ਹੋਣੀਆਂ ਚਾਹੀਦੀਆਂ ਸੀਗੀਆਂ?
ਪਛਤਾਵਾ ਤੇ ਹੈਗਾ ਹੀ, ਨਹੀਂ ਹੋਣੀਆਂ ਚਾਹੀਦੀਆਂ ਹਨ।
ਹੂੰ
ਪਛਤਾਵਾ ਤੇ ਹੈਗਾ ਹੀ ਹੈ, ਹੁਣ ਕੀ ਕੀਤਾ ਜਾਏ।
ਹੂੰ ਹੂੰ ਤੁਸੀਂ ਹੁਣ ਜਿਹੜੀ ਇੱਥੇ ਮੋਰਚੇ ਦੇ ਵਿੱਚ ਪਹੁੰਚੇ ਹੋ, ਕਿਸੇ ਮਦਦ ਲਈ ਪਹੁੰਚੇ ਹੋ ਕਿ ਤੁਹਾਡੇ ਨਾਲ ਕੌਮ ਖੜੇ, ਤੁਹਾਡੇ ਨਾਲ ਸਿੱਖ ਪੰਥ ਖੜੇ, ਜਾਂ ਕੋਈ ਹੋਰ ਵੀ ਜਿੰਨੇ ਨੇ ਉਹ ਖੜਨ? ਉਹ ਕਈ ਲੋਕ ਇਹ ਤਸਵੀਰ ਅ, ਵੱਖਰੀ ਬਣਾ ਦਿੰਦੇ ਆ, ਕਹਿੰਦੇ ਕਿ ਇਸ ਤਰੀਕੇ ਦੇ ਨਾਲ ਖੁੱਲੇ ਤੁਰੇ ਫਿਰਦੇ ਨੇ, ਕੋਈ ਅੱਤਵਾਦੀ ਸ਼ਬਦ ਜੋੜ ਦਿੰਦਾ, ਕੋਈ ਅੱਤਵਾਦ ਅ, ਖਾਲਿਸਤਾਨੀ ਕਹਿ ਦਿੰਦਾ।
ਹਾਂਜੀ, ਅਸੀਂ ਇਸ ਮਾਰੇ ਤੇ ਪਹੁੰਚੇ ਹੀ ਆ ਵੀ ਅਸੀਂ ਤੇ ਕਿਸੇ ਲਾਇਕ ਹੈ ਨਹੀਂ। ਅਸੀਂ ਨਾ ਕੋਈ ਕੰਮ ਇਹੋ ਜਿਹਾ ਗਲਤ ਕਰਨੇ ਆ, ਨਾ ਕਦੀ ਕਿਸੇ ਨੂੰ ਕਰਨ ਦਿੱਤਾ। ਜਿਹੜਾ ਕੋਈ ਕਰਦਾ ਵੀ ਉਹਦੇ ਵੀ ਖਿਲਾਫ ਆ
ਹੂੰ
ਅਸੀਂ, ਤੇ ਉਹਦੇ ਵੀ ਖਿਲਾਫ ਆ।
ਹੂੰ
ਅਸੀਂ ਇਹੀ ਸੋਚਿਆ ਵੀ ਹੁਣ ਅਸੀਂ ਕਰੀਏ ਤੇ ਕਰੀਏ ਕੀ, ਫਿਰ ਅਸੀਂ ਇੱਥੇ ਮੋਰਚੇ 'ਚ ਪਹੁੰਚੇ ਆ ਵੀ ਸਾਡੇ ਨਾਲ ਹੁਣ ਵੀ ਦੱਸੋ ਕੀ ਕਰਨਾ, ਸਾਨੂੰ ਤਾਂ ਪਤਾ ਹੀ ਨਹੀਂ ਅੱਜ ਤੱਕ।
ਹੂੰ
ਅਸੀਂ ਤਾਂ ਅੱਜ ਤੱਕ ਥਾਣੇ ਦਾ ਮੂੰਹ ਨਹੀਂ ਵੇਖਿਆ।
ਹੂੰ ਬਿਲਕੁਲ। ਅੱਛਾ, ਕਦੇ ਸਰਬਜੀਤ ਨੇ ਕਿਹਾ ਸੀਗਾ ਕਿ ਜੋ ਥਾਪਰ ਬੋਲਦਾ ਜਾਂ ਇਹ ਕਈ ਇਹੋ ਜਿਹੇ ਚਾਰ ਪੰਜ ਤੁਰੇ ਫਿਰਦੇ ਆ, ਬੋਲਦੇ ਨੇ, ਵੀ ਇਹਨਾਂ ਨਾਲ ਕਦੇ ਮੈਂ ਟੱਕਰਾਂਗਾ, ਕਦੇ ਕਿਹਾ ਸੀ ਤੁਹਾਨੂੰ?
ਨਹੀਂ, ਮੈਨੂੰ ਕਿ ਨਹੀਂ ਕਿਹਾ।
ਹੂੰ
ਮੈਨੂੰ ਨਹੀਂ ਕਿਹਾ।
ਓਕੇ। ਅੱਛਾ, ਤੁਹਾਡੇ ਪੁੱਤ ਬਾਰੇ ਵੀ ਦੱਸੋ, ਹਰਜੋਤ ਬਾਰੇ। ਹਰਜੋਤ ਵੀ ਉੱਥੇ ਸੀਗਾ, ਇੱਕ ਸਿੰਘ ਹੋਰ ਸੀਗਾ, ਉਹ ਹਜੇ ਨਹੀਂ ਆਏ ਨਾ, ਉਹ ਪੁਲਿਸ ਕੋਲ ਆਇਆ ਦੋਨੋਂ ਸਿੰਘ। ਜੋ ਕੁਝ ਵਾਕਿਆ ਹੋਇਆ ਤੁਹਾਨੂੰ ਹਰਜੋਤ ਨੇ ਪਹਿਲਾਂ ਦੱਸਿਆ ਸੀ ਕਿ ਅਸੀਂ ਇਹ ਚੀਜ਼ਾਂ ਕਰਨੀਆਂ ਨੇ, ਜਾਂ ਫਿਰ ਉਹ ਇੱਕੋ ਦਮ ਇੱਕ ਸਿਨੈਰੀਓ ਤਿਆਰ ਹੋ ਗਿਆ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਜੀ, ਆਪਣੇ ਨਾਲ ਕੋਈ ਕਦੇ ਗੱਲ ਨਹੀਂ ਹੋਈ। ਇਹ ਸਿੰਘ ਆਪੇ ਹੀ ਬਾਹਰ ਚੱਲਦੇ ਫਿਰਦੇ ਨੇ, ਬਾਹਰ ਕੋਈ ਗੱਲਾਂ ਹੋਣੀਆਂ ਹੋਣ ਤਾਂ ਸਾਨੂੰ ਨਹੀਂ ਪਤਾ। ਸਰਕਾਰਾਂ ਜਿਹੜੀਆਂ ਸਾਡੀਆਂ ਇੱਕ ਤਰਫੀ ਗੱਲ ਕਰਦੀਆਂ, ਦੂਜੀ ਤਰਫੀ ਨਹੀਂ ਕਰਦੀਆਂ। ਤੇ ਸਰਕਾਰ ਨੂੰ ਚਾਹੀਦਾ ਜਿੱਥੇ ਦੂਜੇ ਦਾ ਪਤਾ ਲੈਂਦੇ ਨੇ, ਸਾਥ ਲੈਂਦੇ ਨੇ, ਉੱਥੇ ਇਹਨਾਂ ਸਿੰਘਾਂ ਦਾ ਵੀ ਪਤਾ ਲੈਣ। ਇਹ ਨਜਾਇਜ਼ ਹੀ ਇਹਨਾਂ ਤੇ ਪਾਈ ਜਾਂਦੇ ਨੇ ਜੋ ਪਾਉਂਦੇ ਨੇ। ਉਹ ਜੋ ਮਰਜ਼ੀ ਬੋਲੀ ਜਾਣ, ਉਹ ਆਪਣੇ ਆਪ ਨੂੰ ਹਿੰਦੂ ਕਹੀ ਜਾਂਦੇ ਨੇ, ਸਿੱਖਾਂ ਨੂੰ ਅਲੱਗ ਕਰੀ ਜਾਂਦੇ ਨੇ। ਇਹ ਪਾੜਾ ਤੇ ਉਹ ਪਾ ਰਹੇ ਨੇ, ਸਿੱਖ ਕੌਮ ਥੋੜੀ ਪਾ ਰਹੀ ਹੈ।
ਹੂੰ
ਸਿੱਖਾਂ ਨੇ ਕ- ਸਿੰਘਾਂ ਨੇ ਕਦੋਂ ਕਿਹਾ ਕਦੇ ਹਿੰਦੂ ਆਏ ਤੇ ਉਹ ਇਹ ਇਹ ਉਹ ਹਿੰਦੂ ਆਪ ਹੀ ਪਾਈ ਜਾਂਦੇ ਨੇ।
ਹੂੰ ਹੂੰ ਇਹ ਜਿਹੜੇ ਕੁਛ ਕੁ ਬੰਦੇ ਨੇ ਜਿਹੜੇ।
ਤੇ ਕਦੇ ਅੱਤਵਾਦੀ ਕਹਿ ਦਿੰਦੇ ਨੇ, ਕਦੇ ਖਾਲਿਸਤਾਨੀ ਕਹਿ ਦਿੰਦੇ ਨੇ।
ਹੂੰ ਅੱਛਾ,
ਇਹ ਨਹੀਂ ਕਹਿਣਾ ਚਾਹੀਦਾ, ਇਹ ਸਰਕਾਰਾਂ ਨੂੰ ਰੋਕਣਾ ਚਾਹੀਦਾ ਇਹਨਾਂ ਨੂੰ।
ਬਿਲਕੁਲ, ਇਹ ਵੀ ਬੜਾ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਨੇ ਵੀ ਦੱਸਿਆ ਕਿ ਵੱਡੇ ਵੱਡੇ ਮੰਤਰੀ, ਗਵਰਨਰ ਸਾਹਿਬ ਆਪ ਉੱਥੇ ਜਾ ਕੇ ਉੱਥੇ ਪਤਾ ਲੈ ਰਹੇ ਨੇ। ਉਹ ਚਲੋ ਚੰਗੀ ਗੱਲ ਹੈ, ਪਤਾ ਲੈਣ ਲਈ ਪਹੁੰਚੇ। ਕੀ ਲੱਗਦਾ ਕਿ ਕਹਿੰਦੇ ਤਾੜੀ ਇੱਕ ਹੱਥ ਨਾਲ ਕਦੇ ਨਹੀਂ ਵੱਜਦੀ, ਦੋਨੇ ਹੱਥਾਂ ਨਾਲ ਤਾੜੀ ਵੱਜਦੀ ਹੈ। ਤੇ ਤੁਹਾਡੇ ਪਰ ਤੁਹਾਡੇ ਕੋਲ ਵੀ ਆਉਣਾ ਚਾਹੀਦਾ ਸੀਗਾ, ਤੁਹਾਨੂੰ ਵੀ ਪੁੱਛਣਾ ਚਾਹੀਦਾ ਸੀ ਵੀ ਜੋ ਕੁਝ ਹੋਇਆ ਉਹ ਕਿਵੇਂ ਹੋਇਆ, ਤੇ ਇਹ ਗੱਲਾਂ ਜਿਹੜੀਆਂ ਨੇ ਭਾਵੇਂ ਸੋਸ਼ਲ ਮੀਡੀਆ ਦੇ ਉੱਤੇ ਸਾਰਿਆਂ ਦੇ ਸਾਹਮਣੇ ਸੱਚ ਪਿਆ ਹੋਇਆ।
ਇਹ ਸਰਕਾਰਾਂ ਨੂੰ ਚਾਹੀਦਾ ਨਾ ਵੀ ਦੇਖਣਾ ਚਾਹੀਦਾ ਵੀ ਉਹਨਾਂ ਦੇ ਪਰਿਵਾਰ ਵੀ ਦੇਖਣ ਵੀ ਉਹ ਕਿਹੋ ਜਿਹੇ ਨੇ, ਕਿਸ ਸੁਭਾਅ ਦੇ ਨੇ, ਕਿਸ ਤਰ੍ਹਾਂ ਚੱਲਦੇ ਨੇ।
ਹੂੰ
ਆਂਢ ਗੁਆਂਢ ਨੂੰ, ਮੁਹੱਲੇ ਨੂੰ ਪੁੱਛਣ।
ਹੂੰ
ਉੱਥੇ ਹਿੰਦੂ ਵੀ ਰਹਿੰਦੇ ਨੇ, ਉੱਥੇ ਸਿੱਖ ਵੀ ਰਹਿੰਦੇ ਨੇ, ਉੱਥੇ ਮੁਸਲਮਾਨ ਵੀ ਰਹਿੰਦੇ ਨੇ, ਉੱਥੇ ਈਸਾਈ ਵੀ ਰਹਿੰਦੇ ਨੇ, ਸਾਰੇ ਹੀ ਰਹਿੰਦੇ ਨੇ।
ਹੂੰ
ਇਹ ਇੱਕ ਤਰਫੀ ਗੱਲ ਕਰੀ ਜਾਂਦੇ ਨੇ ਸਾਰੇ, ਦੂਜੇ ਪਾਸੇ ਦਾ ਪਲਟ ਕੇ ਨਹੀਂ ਦੇਖਦੇ ਵੀ ਇਹ ਕੀ ਚੀਜ਼ ਹੈ।
ਹੂੰ ਹੂੰ
ਤੇ ਜੋ ਉਹਨਾਂ ਨੇ ਬੱਚਿਆਂ ਨੇ ਕੋਈ ਬਿਆਨਬਾਜ਼ੀ ਦਿੱਤੀ, ਉਹ ਸਾਨੂੰ ਨਹੀਂ ਪਤਾ।
ਹੂੰ ਅੱਛਾ, ਜੋ ਵੀ ਉਹਨਾਂ ਦੇ ਬਿਆਨ ਹੋਏ ਹੋਣਗੇ, ਕਿਤੇ ਤੁਹਾਡੇ ਬਿਆਨ ਵੀ ਨੇ, ਉਹ ਤੁਹਾਡੇ ਬਿਆਨ ਜਿਹੜੇ ਨੇ ਉਹਨਾਂ ਦੇ ਹੱਕ ਦੇ ਵਿੱਚ ਹੀ ਨੇ ਕਿ ਜੋ ਪਰਿਵਾਰ ਨੇ ਜੋ ਜੋ ਕੁਝ ਤੁਹਾਡੇ ਤੱਕ ਪਹੁੰਚਿਆ, ਜੋ ਕੁਝ ਤੁਸੀਂ ਸੋਚਦੇ ਹੋ ਨਾ, ਕੀ ਲੱਗਦਾ ਕਿ ਉਹਨਾਂ ਦੇ ਬਿਆਨ ਵੱਖਰੇ ਹੋ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਕਿਸ ਤਰੀਕੇ ਦੇ ਨਾਲ? ਤੁਹਾਡੀ ਤਾਂ ਹਜੇ ਮੁਲਾਕਾਤ ਵੀ ਨਹੀਂ ਹੋਈ, ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਵੀ ਨਹੀਂ ਕੀਤੀ।
ਬਿਲਕੁਲ ਮੇਰੀ ਕੋਈ ਮੁਲਾਕਾਤ ਨਹੀਂ ਜੀ ਹੋਈ ਅਜੇ ਤੱਕ, ਨਾ ਹੀ ਕਿਸੇ ਨੇ ਕਰਾਈ ਹੈ।
ਹੂੰ
ਤੇ ਹੁਣ ਦੇਖਾਂਗੇ, ਹੁਣ ਜੇਲ੍ਹ ਚਲੇ ਗਏ ਨੇ ਅੱਜ, ਤੇ ਫਿਰ ਵੇਖਦੇ ਹਾਂ ਮੁਲਾਕਾਤ ਕਦੋਂ ਹੁੰਦੀ ਹੈ।
ਹੂੰ
ਮੁਲਾਕਾਤ ਕਰਕੇ ਬਾਕੀ ਬਿਆਨਬਾਜ਼ੀ ਕੀਤੀ ਜਾਏਗੀ।
ਹੂੰ ਬਿਲਕੁਲ। ਅੱਛਾ ਭਾਈ ਸਾਹਿਬ ਜੀ, ਜਿਸ ਤਰੀਕੇ ਨਾਲ ਪਰਿਵਾਰ ਨੇ ਹਜੇ ਮੁਲਾਕਾਤ ਨਹੀਂ ਕੀਤੀ, ਜਦੋਂ ਅਸੀਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਉਹ ਇਤਿਹਾਸ ਦੇ ਵਿੱਚ ਬੜੀਆਂ ਅਜਿਹੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ। ਕਹਿੰਦੇ ਤਸ਼ੱਦਦ ਜਦੋਂ ਹੁੰਦਾ ਸੀਗਾ ਨਾ, ਤੇ ਕਈ ਅਜਿਹੇ ਸਿੰਘ ਹੁੰਦੇ ਸੀਗੇ ਡੋਲ ਜਾਂਦੇ ਸੀਗੇ। ਤੇ ਤੁਹਾਨੂੰ ਕੀ ਲੱਗਦਾ ਕਿ ਜੋ ਇਹ ਵਾਕਿਆ ਹੋਇਆ ਉਸ ਤੋਂ ਬਾਅਦ ਜੋ ਚੀਜ਼ਾਂ ਹੋਣਗੀਆਂ ਵੱਖਰੀਆਂ ਵੱਖਰੀਆਂ ਤਾਂ ਨਹੀਂ ਹੋ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਕੱਲ੍ਹ ਜਦੋਂ ਅਸੀਂ ਜਾ ਕੇ ਦੇਖਿਆ ਨਾ ਵੀ ਤਾਂ ਤਕਰੀਬਨ ਤਕਰੀਬਨ ਸੱਤ ਅੱਠ ਦਿਨ ਤਾਂ ਹੋ ਗਏ ਘਟਨਾ ਹੋਈ ਨੂੰ, ਤਾਂ ਜਦੋਂ ਸਿੰਘ ਜਾ ਕੇ ਦੇਖੇ ਪੂਰੀ ਫੁੱਲ ਸਿਕਿਉਰਿਟੀ, ਤਾਂ ਸਿੰਘਾਂ ਨੇ ਜਦੋਂ ਕਮਰ ਕਸਾ ਕਰਿਆ ਤਾਂ ਉਹ ਕਮਰ ਕਸਾ ਦੇਖ ਕੇ ਖੁਸ਼ੀ ਹੋਈ ਵੀ ਗੁਰੂ ਦੇ ਸਿੱਖ ਤਿਆਰ ਬਰ ਤਿਆਰ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ 'ਚ।
ਉਹੀ ਕੱਪੜੇ ਦੇਖੋ, ਸਰਕਾਰਾਂ ਦਾ ਕਿਹੋ ਜਿਹਾ ਸਿਸਟਮ ਹੈ, ਅੰਗਰੇਜ਼ਾਂ ਦੀ ਜਗੇ ਨੂੰ ਕਿੰਨੇ ਸਾਲ ਹੋ ਗਏ, ਹਾਲ ਤੱਕ ਸਿੱਖਾਂ ਨੂੰ ਉਸੇ ਗੁਲਾਮੀ ਤਹਿਤ ਨਿਕਲਣਾ ਪੈ ਰਿਹਾ, ਕਿਉਂਕਿ ਪਰਿਵਾਰ ਨੂੰ ਹਾਲੇ ਤੱਕ ਮੁਲਾਕਾਤ ਨਹੀਂ ਹੋਈ। ਜੇ ਪਤਾ ਸਰਕਾਰ ਨੂੰ ਵੀ ਸਿੰਘ ਬਾਣਾ ਪਾਉਂਦੇ ਹੈ ਤਾਂ ਤਕਰੀਬਨ ਉਹਨਾਂ ਨੂੰ ਬਾਣਾ ਕੱਪੜੇ ਪੁੱਜਦੇ ਕਰਨੇ ਚਾਹੀਦੇ ਸੀਗੇ।
ਕੱਪੜੇ ਵੀ ਨਹੀਂ ਦੇਣ ਦਿੱਤੇ ਗਏ।
ਅੱਠ ਗਰਮੀ ਦਾ ਦਿਨ ਹੈ, ਨਾ ਤਾਂ ਸਿੱਖਾਂ ਕੋਲ ਕੋਈ ਕੱਪੜਾ ਪਹੁੰਚਿਆ, ਨਾ ਉਹ ਵਿਚਾਰੇ ਚੁੱਪ ਜੁੱਤੀ ਚੱਪਲ ਪਾਉਂਦੇ, ਨਾ ਉਹਨਾਂ ਕੋਈ ਦਸਤਾਰਾਂ, ਨਾ ਕੋਈ ਕਛਹਿਰੇ। ਪਰ ਫਿਰ ਵੀ ਦੇਖ ਕੇ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਉਹ ਜੱਜ ਦੇ ਕਮਰੇ 'ਚ ਖੜ੍ਹੇ ਤਾਂ ਉਹੀ ਤਿਆਰ ਬਰ ਤਿਆਰ, ਬਾਣੇ ਕਮਰ ਕਸੇ ਕਰੇ ਵੇ, ਪੀਲੇ ਦਮਾਲੇ ਜਿਹੜੇ ਉੱਦਣ ਦਿਖ ਰਹੇ, ਉਹੀ ਕਮਰ ਕਸੇ ਪੀਲੇ ਉਹਨਾਂ ਦੇ ਗਲ 'ਚ, ਪੀਲੇ ਹਜੂਰੀਏ ਨੀਲੇ ਕਮਰ ਕਸੇ। ਤਾਂ ਮੈਨੂੰ ਤਾਂ ਲੱਗਦਾ ਨਹੀਂ ਕੋਈ ਇਹੋ ਜਿਹੀ ਗੱਲ, ਕਿ ਸਿੱਖਾਂ ਦਾ ਗੁਰੂ ਨਾਲ ਪਿਆਰ ਹੀ ਇੰਨਾ ਬਖਸ਼ਿਆ ਗੁਰੂ ਮਹਾਰਾਜ ਨੇ, ਖੰਡੇ ਦੀ ਪੌਲ ਦਿੱਤੀ ਹੈ ਤਾਂ ਦਿੱਤੀ ਉਹ ਤਾਂ ਤੀ ਕਿਉਂਕਿ ਉਹਨੇ ਚਿੜੀਆਂ ਨੂੰ ਬਾਜ ਲੜਾਉਣ ਦੀ ਸ਼ਕਤੀ ਬਖਸ਼ੀ। ਤਾਂ ਤਾਂ ਇਸੇ ਚੱਕਰ 'ਚ ਜਿਵੇਂ ਅੱਜ ਜਿਹੜੀਆਂ ਅੱਜ ਦੀਆਂ ਚਿੜੀਆਂ ਸਿੱਖ ਨੂੰ ਜੇ ਚਿੜੀਆਂ ਨੇ ਹੀ ਦੇਖਿਆ ਜਾਵੇ ਤਾਂ ਜਿਹੜੇ ਬਾਜ ਹੈ, ਇਹ ਹਿੰਦੁਸਤਾਨੀ ਬਾਜਾਂ ਨੂੰ ਚਿੜੀਆਂ ਨੇ ਕਦੋਂ ਢਾਹ ਲੈਣਾ, ਇਹ ਗੁਰੂ ਮਹਾਰਾਜ ਦੀ ਦਇਆ, ਕਿਸੇ ਟਾਈਮ ਵੀ ਕਲਾ ਵਰਤ ਸਕਦੀ।
ਬਿਲਕੁਲ
ਤੇ ਇਸ ਲਈ ਅਸੀਂ ਵਾਰ-ਵਾਰ ਇਹਦੇ ਹਿੰਦੂਆਂ ਦੀ ਸਰਕਾਰ ਨੂੰ, ਹਿੰਦੁਸਤਾਨ ਨੂੰ, ਚਾਹੇ ਪੰਜਾਬ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰਦੇ ਕਿ ਇਹ ਸਿਕਿਉਰਿਟੀ ਤੰਤਰ 'ਚ ਉਹਨਾਂ ਨੂੰ ਬਾਹਰ ਕੱਢ ਕੇ ਇਹਨਾਂ ਨੂੰ ਬੰਦੇ ਬਣਾਇਆ ਜਾਵੇ, ਇਹਨਾਂ ਨੂੰ ਇਨਸਾਨੀ ਰੂਪ ਦੱਸਿਆ ਜਾਵੇ ਕਿ ਇਨਸਾਨ ਕਿਹੋ ਜਿਹੇ ਹੁੰਦੇ ਆ, ਕਿ ਸਿੱਖ ਧਰਮ ਸਭ ਤੋਂ ਪਹਿਲਾਂ ਇਨਸਾਨੀਅਤ ਸਿਖਾਉਂਦਾ। ਸਿੱਖ ਦਾ ਧਰਮ ਨੇ ਜੇਕਰ ਗੱਲ ਬਹੁਤ ਵਾਰੀ ਗੱਲ ਚੱਕੀ ਜਾ ਰਹੀ ਕਿ ਉਹਨਾਂ ਦੇ ਨਿਹੱਥਿਆਂ 'ਤੇ ਵਾਰ ਕੀਤਾ ਗਿਆ, ਇਹ ਨਿਹੱਥਿਆਂ 'ਤੇ ਵਾਰ ਬਿਲਕੁਲ ਨਹੀਂ ਕੀਤਾ ਗਿਆ, ਕਿਉਂਕਿ ਜਿਹੜੀ ਸਰਕਾਰ ਹੈ ਹਿੰਦੁਸਤਾਨ ਦੀ ਹੈ, ਸਿੱਖ ਇਸ ਟਾਈਮ ਇੱਥੇ ਨਿਹੱਥਾ ਹੈ, ਸਿੱਖਾਂ ਕੋਲ ਕੋਈ ਪਾਵਰ ਨਹੀਂ ਹੈ, ਸਿੱਖਾਂ ਕੋਲ ਕੋਈ ਹਥਿਆਰ ਨਹੀਂ ਹੈ। ਜੇਕਰ ਕਿਰਪਾਨ ਹੈ, ਇਹ ਤਾਂ ਸਾਡੇ ਗੁਰੂ ਸਾਹਿਬ ਨੇ ਤਿੰਨ ਸੌ ਸਾਲ ਪਹਿਲਾਂ ਤੀ ਉਹ ਕਿਰਪਾਨ ਅਸੀਂ ਲੈ ਕੇ ਜੀ ਰਹੇ ਹਾਂ, ਜਿਹੜੀ ਸਰਕਾਰ ਇਸ ਟਾਈਮ ਐਟਮ ਬੰਬ ਬਣਾ ਕੇ ਬੈਠੀ ਹੈ, ਸਾਡਾ ਉਹ ਸਰਕਾਰ ਨਾਲ ਮੁਕਾਬਲਾ। ਪਰ ਜੇਕਰ ਉਹ ਫਿਰ ਵੀ ਸਾਨੂੰ ਵਾਰ-ਵਾਰ ਤੰਗ ਕਰੂਗੀ ਤਾਂ ਅੱਕ ਮਰਦੇ ਨੂੰ ਅੱਕ ਚੱਬਿਆ। ਤਾਂ ਕਰਕੇ ਅਸੀਂ ਜੋ ਸਾਡਾ ਮਹਾਰਾਜ ਦਾ ਹੁਕਮ ਹੈ ਕਿ ਵੀ ਐਂਡ ਆਖਰ 'ਚ ਤਲਵਾਰ ਚੱਕੀ ਹੈ, ਤਾਂ ਉਹ ਥੋੜ੍ਹਾ ਅਸੀਂ ਇਨਸਾਫ ਲੈਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਬਿਲਕੁਲ। ਅੱਛਾ ਅੰਕਲ ਜੀ, ਵੱਖਰੀਆਂ ਵੱਖਰੀਆਂ ਤਸਵੀਰਾਂ ਨੇ ਸੋਸ਼ਲ ਮੀਡੀਆ ਦੇ ਉੱਤੇ। ਕਈ ਤਾਂ ਇਹ ਕਹਿ ਰਹੇ ਨੇ ਕਿ ਕਾਨੂੰਨੀ ਰਾਹ ਜ਼ਰੂਰੀ ਹੈ, ਕਹਿੰਦੇ ਜੇ ਕੋਈ ਚੀਜ਼ ਹੁੰਦੀ ਹੈ, ਘਟਨਾ ਵਾਪਰਦੀ ਹੈ, ਕਾਨੂੰਨ ਸਭ ਤੋਂ ਵੱਡਾ, ਕਹਿੰਦੇ ਜੇ ਕੋਈ ਗੱਲ ਹੋ ਰਹੀ ਹੈ ਪੁਲਿਸ ਕਾਰਵਾਈ ਕਰੇਗੀ, ਕੋਰਟਾਂ ਤੈਅ ਕਰਨਗੀਆਂ ਕਿ ਸਜ਼ਾ ਦੇਣੀ ਹੈ ਜਾਂ ਨਹੀਂ। ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਚੀਜ਼ਾਂ ਹੋਈਆਂ ਨੇ ਉਹ ਇਸ ਤਰ੍ਹਾਂ ਨਹੀਂ ਹੋਣੀਆਂ ਚਾਹੀਦੀਆਂ ਸੀ, ਕਾਨੂੰਨਨ ਤੌਰ ਤੇ ਚੱਲਣਾ ਚਾਹੀਦਾ ਸੀਗਾ, ਭਾਵੇਂ ਸਿੰਘ ਸੀਗੇ?
ਕਾਨੂੰਨਨ ਤੌਰ ਤੇ ਚੱਲਣਾ ਚਾਹੀਦਾ ਸੀ, ਜੋ ਵੀ ਹੋ ਚੱਲਣਾ ਚਾਹੀਦਾ ਸੀ। ਇਹ ਕੋਈ ਗੱਲ ਥੋੜ੍ਹੀ ਹੈ ਵੀ ਇੱਕ ਬੰਦੇ ਨੂੰ ਇੱਕੋ ਪਾਸੇ ਹੀ ਲਈ ਜਾਓ, ਦੂਜਿਆਂ ਨੂੰ ਕੁਛ ਕਹਿ ਕਹੋ ਹੀ ਨਾ। ਹਿੰਦੂਆਂ ਨੂੰ ਇਹਨਾਂ ਨੇ ਇੰਨੇ ਅਧਿਕਾਰ ਦਿੱਤੇ ਨੇ, ਦਿਨ ਰਾਤ ਗਲਤ ਬੋਲੀ ਜਾਂਦੇ ਨੇ, ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ। ਸਾਡਾ ਕੋਈ ਬੰਦਾ ਮੂੰਹ ਕੱਢਦੇ ਖਾਲਿਸਤਾਨ ਹੈ ਤਾਂ ਉਸੇ ਘੜੀ ਪੁਲਿਸ ਉਹਦੇ ਘਰ ਭੱਜ ਕੇ ਘਰ ਚਲੀ ਜਾਂਦੀ ਹੈ। ਇਹਨਾਂ ਨੂੰ ਕਿਉਂ ਨਹੀਂ ਆਂਦੇ? ਕਦੀ ਕੁਛ ਕਹਿੰਦੇ ਨੇ, ਕਦੀ ਕੁਛ ਕਹਿੰਦੇ ਨੇ, ਇਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ।
ਹੂੰ ਬਿਲਕੁਲ। ਤੇ ਹੁਣ ਤੁਸੀਂ ਇੱਥੇ ਮੋਰਚੇ ਤੇ ਪਹੁੰਚੇ ਹੋ, ਤੁਹਾਡੀ ਅਗਲੀ ਮੰਗ ਕੀ ਹੈ? ਤੁਸੀਂ ਇੰਨੀ ਦੂਰ ਤੋਂ ਲੁਧਿਆਣੇ ਤੋਂ ਬੱਸਾਂ ਦੇ ਉੱਤੇ ਇੱਥੇ ਆਏ ਹੋ, ਗਰਮੀ ਇੰਨੀ ਹੈ ਉੱਤੋਂ ਦੀ, ਹੈ ਨਾ, ਨਾ ਪਾਣੀ ਨਾ ਕੋਈ ਇਹ ਚੀਜ਼ਾਂ, ਹਨਾ, ਇੱਥੇ ਪਹੁੰਚੇ ਹੋ ਤਾਂ ਸਿੱਖ ਕੌਮ ਕਹਿੰਦੇ ਹੱਥਾਂ ਚੱਕ ਲੈਂਦੀ ਆ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਤੁਸੀਂ ਮੰਗ ਕੀ ਕਰਦੇ ਹੋ ਇੱਥੇ ਆ ਕੇ?
ਅਸੀਂ ਮੰਗ ਕੀ ਕਰਨਾ, ਅਸੀਂ ਆਨੇ ਹਾਂ ਵੀ ਸਾਡੇ ਨਾਲ ਸਿੱਖ ਪੰਥ ਖੜਾ ਹੋਏ ਤੇ ਸਾਡੇ ਨਾਲ ਜੋ ਵੀ ਹੋਣਾ ਉਹ ਹੋਏ, ਜਿਹੜਾ ਅਸਲ ਹੈ ਉਹ ਕੰਮ ਹੋਏ। ਤੇ ਨਜਾਇਜ਼ ਹੀ ਨਾ ਮੁੰਡਾ ਜਿਹੜਾ ਤੀ- ਤੀਸਰਾ, ਉਹ ਕੀ ਨਾਂ ਉਹਦਾ ਨਾਂ ਸੀ, ਜਸ ਜਸਵਿੰਦਰ, ਉਹ ਵਿਚਾਰਾ ਸਿਰਫ ਕਦੀ ਕਦੀ ਸੇਵਾ ਕਰਨ ਆਉਂਦਾ ਸੀ, ਉਹਨੂੰ ਵੀ ਚੱਕ ਲਿਆ ਨਾਲ,
ਜਸਵਿੰਦਰ
ਹੂੰ
ਉੱਤੇ ਵੀ ਕੇਸ ਪਾਤਾ ਹੈ।
ਉੱਤੇ ਵੀ ਕੇਸ ਪਾਤਾ।
ਹੂੰ ਬਿਲਕੁਲ। ਅੱਛਾ, ਲਾਡੀ ਦਾ ਵੀ ਨਾਮ ਆ ਰਿਹਾ, ਲਾਡੀ ਲਾਡੀ ਦੀ ਕੀ ਸਾਂਝ ਸੀਗੀ ਉਹਨਾਂ ਨਾਲ?
ਲਾਡੀ ਅੰਮ੍ਰਿਤਸਰੋਂ ਆਇਆ ਸੀ, ਤਿੰਨ ਦਿਨ ਹੋ ਗਏ ਨੇ, ਉਹਦੀ ਕੋਈ ਸਾਂਝ ਨਹੀਂ ਸੀ। ਇਸ ਤਰ੍ਹਾਂ ਹੀ ਜਿਵੇਂ ਮੋਰਚਿਆਂ 'ਚ ਇਕੱਠੇ ਹੁੰਦੇ ਹਨ, ਮੋਰਚਿਆਂ ਤੋਂ ਹੀ ਸਾਂਝ ਬਣੀ, ਹੋਰ ਕੋਈ ਸਾਂਝ ਹੀ ਨਹੀਂ ਸੀ।
ਹੂੰ, ਠੀਕ ਹੈ। ਅੱਛਾ ਬਾਪੂ ਜੀ, ਤੁਸੀਂ ਕੀ ਮੰਗ ਕਰਦੇ ਹੋ ਜੋ ਕੋਈ ਚੀਜ਼ਾਂ ਹੋ ਰਹੀਆਂ ਨੇ, ਕੋਈ ਅ, ਸੁਣ ਰਿਹਾ ਤੁਹਾਨੂੰ ਜੋ ਵੀ ਸ਼- ਅ, ਇਸ ਚੈਨਲ ਦੇ ਮਾਧਿਅਮ ਰਾਹੀਂ, ਤੁਸੀਂ ਮੰਗ ਕੀ ਕਰਦੇ ਹੋ, ਕੀ ਹੋਣਾ ਚਾਹੀਦਾ ਆਉਣ ਵਾਲੇ ਟਾਈਮ 'ਚ?
ਦੇਖੋ ਜੀ, ਸਾਨੂੰ ਤੇ ਜਦੋਂ ਇਹ ਵਾਰਦਾਤ ਹੋਈ ਹੈ ਤੇ ਜਿਹੜਾ ਹਿੰਦੂ ਜਗਤ ਵਾਲੇ ਉਹ ਕਈ ਬੰਦੇ ਵਿੱਚ ਨੇ, ਉਹ ਕਹਿੰਦੇ ਅਸੀਂ ਖਾਨਦਾਨ ਤਬਾਹ ਕਰ ਦਿਆਂਗੇ।
ਹੂੰ
ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਕਿਸੇ ਨੇ ਵੀ ਵੰਗਾਂ ਨਹੀਂ ਹੱਥ 'ਚ ਪਾਈਆਂ ਹੁੰਦੀਆਂ। ਉਹਨਾਂ ਨੂੰ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ, ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਇਹ ਤਾਂ ਭੁੱਲ ਜਾਣ, ਉਹ ਅਬਦਾਲੀ ਵਰਗੇ ਆਏ ਸੀਗੇ, ਉਹ ਨਹੀਂ ਹੋਣੀਆਂ ਚੀਜ਼ਾਂ। ਤਾਂ ਇਹ ਤਸਵੀਰ ਹੈਗੀ ਹੈ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਾਪੂ ਉਹਨਾਂ ਦੇ ਪਹਿਲੇ ਬਿਆਨ ਸੀਗੇ, ਐਕਸਕਲੂਸਿਵ ਤੁਹਾਡੇ ਨਾਲ ਸੀਗੇ ਕਿ ਜੋ ਕੁਝ ਹੋ ਰਿਹਾ, ਪਰਿਵਾਰ ਦੀ ਹਜੇ ਤੱਕ ਮੁਲਾਕਾਤ ਨਹੀਂ ਹੋਈ, ਸਿੰਘਾਂ ਨੂੰ ਨਾ ਕੋਈ ਕਸ਼ਹਿਰਾ, ਨਾ ਕੋਈ ਤੌਲੀਆ, ਨਾ ਕੋਈ ਬਾਣਾ, ਨਾ ਕੋਈ ਦਸਤਾਰ ਦਿੱਤੀ ਗਈ ਹਜੇ ਤੱਕ, ਪਰਿਵਾਰ ਦਾ ਕਹਿਣਾ। ਪਰ ਚਾਹੀਦਾ ਹੈ ਕਿ ਜੋ ਜਲੰਧਰ ਦੇ ਵਿੱਚ, ਲੁਧਿਆਣੇ ਦੇ ਵਿੱਚ ਇਹ ਚੀਜ਼ਾਂ ਹੋਈਆਂ ਸੀਗੀਆਂ, ਉੱਥੋਂ ਪੁਲਿਸ ਨੂੰ ਚਾਹੀਦਾ ਕਿ ਸਾਰਾ ਕੁਝ ਸਮਾਨ ਪਹੁੰਚਦਾ, ਚਾਹੀਦਾ ਕਿ ਮੁਲਾਕਾਤ ਪਰਿਵਾਰ ਦੀ ਹੋਵੇ। ਤੇ ਇਹਨਾਂ ਦੇ ਖਾਸ ਤੌਰ ਤੇ ਅਪੀਲ ਕੀਤੀ ਹੈ ਸਿੱਖ ਕੌਮ ਨੂੰ ਕਿ ਸਾਡੇ ਨਾਲ ਖੜਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਜਗਮੀਤ, ਧੰਨਵਾਦ।